ਮੇਰੇ ਪਾਇ ਜੀ ਦਾ ਮਲਕਾ ਹੈਗਾ ਸੀਗਾ ਤੇ ਕੁਝ ਆਰਥਿਕ ਤੰਗੀ ਹੈਗੀ ਸੀ ਕੁਝ ਥੋੜਾ ਜਿਹਾ ਮਨੋ ਵੀ ਲੱਗਦਾ ਸੀ ਵੀ ਕਰਜ਼ਾ ਨੇ ਉੱਤਰਿਆ ਅਫਸੈਟ ਹੋ ਰਿਹਾ ਕੰਮ ਤੇ ਥੋੜਾ ਸੋਚ ਰਿਹਾ ਸੀ ਕਿਤੇ ਗੁਰਦੁਆਰਾ ਸਾਹਿਬ ਰਹਿਣ ਲੱਗ ਜਾਂਦੇ ਕਿਤੇ ਕਿਵੇਂ ਨਹੀਂ ਕਿ ਥੋੜਾ ਜਿਹਾ ਅਫਸੈਟ ਚੱਲ ਰਿਹਾ ਸੀ ਕੱਲ ਕੁਦਰਤੀ ਇਹਨਾਂ ਦੇ ਮਾਮੇ ਦੀ ਡੈਥ ਹੋਈ ਸੀ ਸਾਰੇ ਜਿਹੜੇ ਪਰਿਵਾਰ ਸੀਗੇ ਸਾਰੇ ਉੱਥੇ ਸੰਸਕਾਰ ਤੇ ਗਏ ਤੇ ਦੋਨੋਂ ਜੀ ਨਹੀਂ ਗਏ ਇਹ ਤੇ ਜਿਵੇਂ ਪਹਿਲਾਂ ਮੱਥੀ ਹੁੰਦੀ ਹੈ ਤੇ 11:30 11:30 ਵਜੇ ਤੇ ਇਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਲੈ ਲਈ ਤੇ ਸਾਨੂੰ ਪਤਾ ਲੱਗਿਆ 1 ਵਜੇ ਤੱਕ तकरीबन ਹਸਪਤਾਲ ਲੈ ਕੇ ਗਏ ਲਈ ਮਾਈਸੀਓ ਦੀ ਪਹਿਲਾਂ ਡੱਥ ਹੋ ਗਈ ਤੇ ਉਹ ਬਾਅਦ ਦੇ ਵਿੱਚ ਥੋੜਾ ਜਿਹਾ 2 ਘੰਟੇ ਬਾਅਦ ਸਰਜੀਤ ਤੇ ਦਿਖਾਇਆ ਤੇ ਫਿਰ ਮਾਨਸਾ ਜਾਂਦੇ ਸੀਗੇ ਰਸਤੇ ਦੇ ਵਿੱਚ ਉਹ ਕਹਿੰਦੇ ਮਾਨਸਾ ਲੈ ਜਾਓ ਵਧੀਆ ਡਾਕਟਰ ਹੈ ਕੋਈ ਇਸ ਤਰ੍ਹਾਂ ਦਾ ਜਿਹੜੇ ਦਵਾਈਆਂ ਦਾ ਅਸਰ ਕਰਦੇ ਨੇ ਤੇ ਜਾਂਦੇ ਜਾਂਦੇ ਉਹ ਪਿੱਖੀ ਕੋਲੀ ਜਾ ਕੇ ਉਹਦੀ ਡੈਥ ਹੋ ਗਈ। ਫਿਰ ਸ਼ਾਮ ਨੂੰ ਸੰਸਕਾਰ ਕਰਤਾ ਜੀ। ਇਹ ਪਿੰਡ ਵਾਲੇ ਤੇ ਇਹੀ ਕਹਿਣਾ ਚਾਹੁੰਦੇ ਆ ਜੀ ਉਹ ਬੰਦਿਆਂ ਨੂੰ ਨਾ ਕਰਜ਼ੇ ਕਾਰਨ ਜੀ ਜੀਤੇ ਜੀ। ਬੈਂਕ ਤੇ ਮਤਲਬ ਆੜਤੀ ਦਾ ਕਰਜ਼ਾ ਜਿਹੜਾ ਉਹ ਤੰਗ ਪ੍ਰੇਸ਼ਾਨ ਕਰ ਰਹੇ ਸੀਗੇ। ਇਸੇ ਦੇ ਕਾਰਨ ਹੀ ਉਹਨਾਂ ਨੇ ਆਤਮ ਹੱਤਿਆ ਕੀਤੀ ਜੀ। ਅਸੀਂ ਮੰਗ ਕਰਦੇ ਆਂ ਸਰਕਾਰ ਤੋਂ ਜੀ ਇਹਨਾਂ ਨੂੰ ਬਦ ਤੋਂ ਬਦ ਸਹਾਇਤਾ ਦਿੱਤੀ ਜਾਵੇ। ਬਹੁਤ ਤੰਗੀਆਂ ਕਾਰਨ ਹੋਏ ਸੀ। ਅਸਾਂ ਤੇ ਕਰਜ਼ੇ ਦੇ ਬੋਝ ਸੀ ਨਾ ਫਿਰ ਬੈਂਕ ਦਾ ਕਰਜ਼ਾ ਸੀ, ਆੜਤੀ ਦਾ ਕਰਜ਼ਾ ਜੀ। ਤੰਗੀ ਕਰਨੇ ਨੂੰ ਦੀ ਜਾਨੋ ਹੋਇਆ। ਹੋਰ ਸਰਕਾਰ ਨੂੰ ਚਾਹੀਦਾ ਕਿੰਦਾ ਕੋਈ ਨੁਕਸਾਨ ਤਾਂ ਕੀਤੀ ਜਾਏਗੀ। ਮੇਰੇ ਪਾਇ ਜੀ ਦਾ ਮਲਕਾ ਹੈਗਾ ਸੀਗਾ। ਤੇ ਕੁਝ ਆਰਥਿਕ ਤੰਗੀ ਹੈਗੀ ਸੀ ਕੁਝ ਥੋੜਾ ਜਿਹਾ ਮਨੋ ਵੀ ਲੱਗਦਾ ਸੀ ਵੀ ਕਰਜ਼ਾ ਨੇ ਉੱਤਰਿਆ ਅਫਸੈਟ ਹੋ ਰਿਹਾ ਕੰਮ ਤੇ ਤੁਹਾਨੂੰ ਸੋਚ ਰਿਹਾ ਸੀ ਕਿਤੇ ਗੁਰਦੁਆਰਾ ਸਾਹਿਬ ਰਹਿਣ ਲੱਗ ਜਾਂਦੇ ਕਿਤੇ ਕਿਵੇਂ ਨਹੀਂ ਕਿ ਥੋੜਾ ਜਿਹਾ ਅਫਸੈਟ ਚੱਲ ਰਿਹਾ ਸੀ ਕੱਲ ਕੁਦਰਤੀ ਇਹਨਾਂ ਦੇ ਮਾਮੇ ਦੀ ਡੈਥ ਹੋਈ ਸੀ ਸਾਰੇ ਜਿਹੜੇ ਪਰਿਵਾਰ ਸੀਗੇ ਸਾਰੇ ਉੱਥੇ ਸੰਸਕਾਰ ਤੇ ਗਏ ਤੇ ਦੋਨੋਂ ਜੀ ਨਹੀਂ ਗਏ ਇਹ ਤੇ ਜਿਵੇਂ ਪਹਿਲਾਂ ਮੱਥੀ ਹੁੰਦੀ ਹੈ ਤੇ 11:00 11:30 ਵਜੇ ਇਹਨਾਂ ਨੇ ਸਲਫਾਜ ਦੀਆਂ ਗੋਲੀਆਂ ਖਾ ਕੇ ਕਰ ਲਈ ਤੇ ਸਾਨੂੰ ਪਤਾ ਲੱਗਿਆ 1 ਵਜੇ ਤੱਕ ਤਕਰੀਬਨ ਹਸਪੀਟਲ ਲੈ ਕੇ ਗਏ ਇੰਗਲੀ ਮਾਈਸੀਓ ਦੀ ਪਹਿਲਾਂ ਡੈਥ ਹੋ ਗਈ ਤੇ ਉਹ ਬਾਅਦ ਦੇ ਵਿੱਚ ਥੋੜਾ ਜਿਹਾ 2 ਘੰਟੇ ਬਾਅਦ ਸਰਜੀਤ ਤੇ ਦਿਖਾਇਆ ਤੇ ਫਿਰ ਮਾਨਸਾ ਜਾਂਦੇ ਸੀਗੇ ਰਸਤੇ ਦੇ ਵਿੱਚ ਉਹ ਕਹਿੰਦੇ ਮਾਨਸਾ ਲੈ ਜਾਓ ਵਧੀਆ ਡਾਕਟਰ ਹੈ ਕੋਈ ਇਸ ਤਰ੍ਹਾਂ ਦਾ ਜਿਹੜੇ ਦਵਾਈਆਂ ਦਾ ਅਸਰ ਕਰਦੇ ਨੇ ਤੇ ਜਾਂਦੇ ਜਾਂਦੇ ਉਹ ਪੀਖੀ ਕੋਲੇ ਜਾ ਕੇ ਉਹਦੀ ਡੈਥ ਹੋ ਗਈ ਇਹ ਸ਼ਾਨ ਨੂੰ ਸੋਸਕਾਰ ਕਰਤਾ ਜੀ ਇਹ ਪਿੰਡ ਵਾਲੇ ਤੇ ਹੀ ਕਹਿਣਾ ਚਾਹੁੰਦੇ ਆ ਜੀ ਉਹ ਬੰਦਿਆਂ ਨੂੰ ਨਾ ਕਰਜ਼ੇ ਕਾਰਨ ਜੀ ਜੀ ਤੇ ਜੀ ਬੈਂਕ ਤੇ ਮਤਲਬ ਆੜਤੀ ਦਾ ਕਰਜ਼ਾ ਜਿਹੜਾ ਤੰਗ ਪ੍ਰੇਸ਼ਾਨ ਕਰ ਰਿਹਾ ਸੀ ਇਹਦੇ ਕਾਰੀ ਉਹਨਾਂ ਨੇ ਆਤ ਕਿਤੇ ਜੀ ਅਸੀਂ ਮੰਗ ਕਰਦੇ ਆਂ ਸਰਕਾਰ ਤੋਂ ਜੀ ਇਹਨਾਂ ਨੂੰ ਬਦ ਤੋਂ ਬਦ ਸਹਾਇਤਾ ਦਿੱਤੀ ਜਾਵੇ ਪਰ ਤੇ ਤੰਗੀਆਂ ਕਾਰਨ ਹੋਏ ਸੀ ਅੱਛਾ ਤੇ ਕਰਜ਼ੇ ਦੇ ਬੋਝ ਸੀ ਨਾ ਬੈਂਕ ਦਾ ਕਰਜ਼ਾ ਸੀ ਆੜਤੀ ਦਾ ਕਰਜ਼ਾ ਜੀ ਤੰਗੀ ਕਾਰਨ ਇਹਨੂੰ ਕੀ ਜਾਣੋ ਹੋਇਆ ਔਰ ਸਰਕਾਰ ਨੂੰ ਕਹਿੰਦਾ ਵੀ ਕਿੰਨਾ ਕੋਈ ਨੁਕਸਾ ਹੈ ਤਾਂ ਕੀਤੀ ਜਾਏ